ਡਿਵਾਈਸ ਜਾਂ ਕੋਈ ਐਦਾਂ ਦੀ ਚੀਜ਼ ਜਿਹੜੀ ਅਣਚਾਹੀ ਹੋਵੇ, ਉਸ ਨੂੰ ਜਿਹੜਾ ਸਕੈਨ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਪੂਰਾ ਸਕੂਲ ਅੰਦਰ ਖੰਗਾਲ ਲਿੱਤਾ ਗਿਆ ਹੈ ਤੇ ਟੀਮਾਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਪੂਰਨ ਤੌਰ ਦੇ ਉੱਪਰ ਮੁਸਤੈਦ ਰਹਿਣਗੀਆਂ, ਕਿਸੇ ਵੀ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ
ਹੋਵੇ ਤੇ ਇਸ ਵਕਤ ਅਲਰਟ ਜਿਹੜਾ ਉਹ ਕਰ ਦਿੱਤਾ ਗਿਆ ਹੈ, ਉਹਨਾਂ ਨੂੰ ਚੈਕਿੰਗ ਕੀਤੀ ਜਾ ਰਹੀ ਹੈ ਜਿਹੜਾ।
ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਜਿਹੜੀਆਂ ਪੂਰੀਆਂ ਟੀਮਾਂ ਨੇ ਜਿਨ੍ਹਾਂ ਦੇ ਵੱਲੋਂ ਹੁਣ ਸਕੂਲ ਦੀ
ਜਿਹੜੇ ਲਗਾਤਾਰ ਸਵੇਰ ਤੋਂ ਜਿਹੜੇ
ਜਿਹੜੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਇਸ ਸਮੇਂ SSP Patiala ਤੇ ਹੋਰ ਕੁਝ ਅਧਿਕਾਰੀ ਜਿਹੜੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਇਸ ਸਮੇਂ ਪੂਰਨ ਤੌਰ ਦੇ ਉੱਪਰ ਸਕੂਲ ਦੀ ਜਾਂਚ ਜਿਹੜੀ ਹੈ।
ਸਵੇਰੇ 9:30, 10 ਵਜੇ ਦੇ ਲਾਗੇ ਜਿਹੜਾ ਰਾਇਨ ਇੰਟਰਨੈਸ਼ਨਲ ਗਲੋਬਲ ਸਕੂਲ ਆ ਅਰਬਨ ਐਸਟੇਟ ਏਰੀਏ 'ਚ, ਇਹਨਾਂ ਦੇ ਈਮੇਲ ਆਈਡੀ ਤੇ ਜਿਹੜੀ ਇੱਕ ਬੰਬ ਥ੍ਰੈਟ ਆ, ਉਹ ਰਿਪੋਰਟ ਹੋਈ ਸੀ ਤੇ ਇਮੀਡੀਏਟਲੀ ਪੁਲਿਸ ਟੀਮਾਂ ਨੇ ਪ੍ਰੋਮਪਟਲੀ, ਸਵਿਫਟਲੀ ਸਕੂਲ 'ਚ ਪਹੁੰਚ ਕੇ ਜਿਹੜਾ ਚੈਕਿੰਗ ਆ ਉਹ ਸ਼ੁਰੂ ਕਰਤੀ ਸੀ। ਇੱਥੇ ਜਿਹੜੀ ਸਾਡੀ ਡੈਡੀਕੇਟਿਡ ਐਂਟੀ ਸੈਬੋਟਾਜ ਟੀਮ ਹੁੰਦੀ ਹੈ, ਜਿਹਦੇ ਕੋਲੇ ਨਾਨ ਲੀਨੀਅਰ ਜੰਕਸ਼ਨ ਡਿਵਾਈਸ NLJD ਤੇ ਬੰਬ ਡਿਟੈਕਸ਼ਨ ਦੇ ਇਕਵਿਪਮੈਂਟ ਜਿਹੜੇ ਹੁੰਦੇ ਆ, ਉਹ ਵੀ ਇੱਥੇ ਭੇਜੀ। ਸਨਿਫਰ ਡੌਗ ਵੀ ਅਸੀਂ ਇੱਥੇ ਉਹਦੀ ਵੀ ਮੂਵਮੈਂਟ ਰੱਖੀ ਤੇ ਹੁਣ ਤੱਕ ਕੋਈ ਵੀ ਐਕਸਪਲੋਸਿਵ ਡਿਵਾਈਸ ਜਾਂ ਕੋਈ ਆਈਈਡੀ ਜਾਂ ਕਿਸੇ ਵੀ ਹੋਰ ਪ੍ਰਕਾਰ ਦੀ ਕੋਈ ਬੰਬ ਨੁਮਾ ਚੀਜ਼ ਜਿਹੜੀ ਆ, ਉਹ ਇੱਥੋਂ ਬਰਾਮਦ ਨਹੀਂ ਹੋਈ ਹੈ। ਪਰੰਤੂ ਡਬਲੀ ਸ਼ੋਰ ਹੋਣ ਲਈ ਹੁਣ ਅਸੀਂ ਦੁਬਾਰੇ ਇੱਥੇ ਚੈਕਿੰਗ ਕਰਾਂਗੇ ਤੇ ਇਨਸ਼ੋਰ ਕਰਾਂਗੇ ਕਿ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਹੋਵੇ। ਦੂਜੀ ਗੱਲ, ਜਿੱਥੋਂ ਵੀ ਇਹ ਈਮੇਲ ਓਰੀਜੀਨੇਟ ਕੀਤੀ ਹੈ, ਉਹਦੀ ਬੜੀ ਸਾਇੰਟੀਫਿਕਲੀ ਤੇ ਡੂੰਘਾਈ ਨਾਲ ਅਸੀਂ ਤਫਤੀਸ਼ ਕਰਾਂਗੇ। ਉਹਦੇ IP ਐਡਰੈਸਸ, ਉਹਦੀ ਕੰਟਰੀ ਆਫ origin ਜਾਂ ਸਟੇਟ ਆਫ origin ਕੀ ਆ, ਉਹਨੂੰ ਪ੍ਰੋਪਰ ਅਸੀਂ ਜਿਹੜਾ ਇਨਵੈਸਟੀਗੇਟ ਕਰਕੇ ਤੇ ਇਸ ਈਮੇਲ ਦੇ ਸੋਰਸ ਤੱਕ ਪਹੁੰਚਣ ਲਈ ਵੀ ਜਿਹੜੇ ਆ ਉਹ ਸਾਇੰਟੀਫਿਕ ਪ੍ਰਯਾਸ ਜਿਹੜੇ ਕੀਤੇ। ਹੁਣ ਤੱਕ ਤੇ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਉਹ ਰਾਇਨ ਇੰਟਰਨੈਸ਼ਨਲ ਸਕੂਲ ਦੀ ਹੈਗੀ, ਬਟ ਨਾਰਮਲੀ ਜੇਕਰ ਇਹੋ ਜਿਹੇ ਮੇਲਸ ਆਉਂਦੇ ਆ ਤੇ ਕਈ ਵਾਰੀ ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਕਿ ਹੋਰ ਡਿਸਟ੍ਰਿਕਟਸ 'ਚ ਵੀ ਜਦੋਂ ਆਏ ਸੀ ਤੇ ਕਈ ਸਕੂਲਾਂ ਨੂੰ ਆ ਜਾਂਦੇ। ਅਸੀਂ ਆਪਣੇ ਕੰਟਰੋਲ ਰੂਮ ਦੀ ਡਿਊਟੀ ਲਗਾਈ ਆ ਕਿ ਜੇਕਰ ਕਿਸੇ ਵੀ ਹੋਰ ਸਕੂਲ ਨੂੰ ਕੋਈ ਇਹੋ ਜਿਹਾ ਈਮੇਲ ਰਿਸੀਵ ਹੋਇਆ ਤੇ ਉਹਦੇ ਬਾਰੇ ਵੀ ਸਾਨੂੰ ਸੂਚਿਤ ਕੀਤਾ ਜਾਵੇ ਤੇ ਫੌਰੀ ਤੌਰ ਤੇ ਐਂਟੀ ਸੈਬੋਟਾਜ ਚੈੱਕ ਜਿਹੜਾ ਹੈ ਉਹ ਬੱਚਿਆਂ ਦੇ ਜਾਨੀ ਮਾਲੀ ਰਾਖੀ ਲਈ ਅਸੀਂ ਕਰਾਵਾਂਗੇ। ਬੱਚਿਆਂ ਦੀ ਛੁੱਟੀ ਬਾਰੇ ਜੀ ਐਡਮਿਨਿਸਟ੍ਰੇਸ਼ਨ ਨਾਲ SHO ਦੀ ਗੱਲ ਹੋਈ ਸੀ ਤੇ ਅਸੀਂ ਕੋਸ਼ਿਸ਼ ਇਹੀ ਕਰਾਂਗੇ, ਕਿਉਂਕਿ ਐਂਟੀ ਸੈਬੋਟਾਜ ਚੈੱਕ ਜਿਹੜਾ ਹੈ ਬੜਾ ਬੜਾ ਡਿਟੇਲਡ ਪ੍ਰੋਸੀਜਰ ਹੁੰਦਾ ਹੈ ਇਹਦੇ 'ਚ, ਇਸ ਕਰਕੇ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਬੱਚਿਆਂ ਦੀ ਇੱਥੇ ਛੁੱਟੀ ਕਰਵਾਈ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਵੇਂ ਹੀ ਇਨਫੋਰਮੇਸ਼ਨ ਆਈ ਸੀ, immediately SHO Urban Estate within minutes ਇੱਥੇ ਪਹੁੰਚ ਗਏ ਸੀ ਤੇ ਮੈਂ ਪ੍ਰੋਟੋਕਾਲ ਡਿਊਟੀ 'ਚ ਸੀਗਾ। ਜਿਵੇਂ ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਮਾਨਯੋਗ ਚੀਫ ਜਸਟਿਸ ਆਫ ਇੰਡੀਆ ਦੀ ਇੱਥੇ ਵਿਜ਼ਿਟ ਸੀਗੀ ਤੇ ਹੁਣ ਅਸੀਂ ਡਬਲੀ ਇਨਸ਼ੋਰ ਕਰਾਂਗੇ ਐਂਡ ਕਿਸੇ ਵੀ ਪ੍ਰਕਾਰ ਦੀ ਅਣਸੁਖਾਵੀ ਘਟਨਾ ਜਿਹੜੀ ਉਹ ਦੱਸ ਰਿਹਾ ਨਾ ਜੀ, ਦੇਖੋ, ਜਦੋਂ ਵੀ ਕੋਈ ਇਹੋ ਜਿਹੀ ਮੇਲ ਓਰੀਜੀਨੇਟ ਹੁੰਦੀ ਹੈ ਤੇ ਉਹਦੀ ਸਾਇੰਟੀਫਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਜਿਹੜੀ ਆ, ਉਹਦੇ 'ਚ ਆਈਪੀ ਐਨਾਲਿਸਿਸ ਹੁੰਦਾ ਹੈ। ਜਦੋਂ ਅਸੀਂ ਆਈਪੀ ਐਨਾਲਿਸਿਸ ਕਰਾਂਗੇ ਕਿ ਕਿਹੜੇ ਡਿਵਾਈਸ ਤੋਂ, ਕਿਹੜੇ ਕੰਪਿਊਟਰ ਤੋਂ, ਕਿਹੜੀ ਕੰਟਰੀ ਤੋਂ ਜਾਂ ਕਿਹੜੇ ਸਟੇਟ ਤੋਂ, ਕਿਹੜੇ ਸ਼ਹਿਰ ਤੋਂ ਇਹ ਈਮੇਲ ਓਰੀਜਨ ਹੋਈ ਹੈ, ਫਿਰ ਉਹ ਆਈਪੀ ਤੋਂ ਅਸੀਂ ਇਹ ਅੱਗੇ ਵੈਰੀਫਾਈ ਕਰਾਂਗੇ ਕਿ ਜਿਹੜੇ ਡਿਵਾਈਸ ਤੋਂ ਜਾਂ ਕੰਪਿਊਟਰ ਤੋਂ ਈਮੇਲ ਆਈ ਹੈ, ਉਹਦੀ ਮਾਲਕੀ ਕਿਹਦੇ ਨਾਂ ਤੇ ਹੈਗੀ ਹੈ ਤੇ ਉਹਦੇ ਤੇ ਅੱਗੇ। ਇਹੋ ਜਿਹੀ ਕੋਈ ਸੰਗਠਨ ਨਹੀਂ ਜੀ ਅਜੇ ਤੱਕ ਇੱਥੇ, ਆਪਾਂ ਆਪ ਹੀ ਸਾਰੇ ਖੜ੍ਹੇ ਹਾਂ ਤੇ ਇਹ ਕਿਸੇ ਕੋਈ ਸੰਗਠਨ ਵਾਲੀ ਕੋਈ ਇਹੋ ਜਿਹੀ ਗੱਲ। ਕਈ ਵਾਰੀ ਜਦੋਂ ਕਿਸੇ ਇੱਕ ਸਕੂਲ 'ਚ ਮੇਲ ਆਉਂਦੀ ਹੈ ਤੇ ਬਾਕੀ schools as a matter of precaution ਆਪਣੇ ਆਪ, ਕਿਉਂਕਿ ਵੈਸੇ ਵੀ ਵਿੰਟਰਸ ਵੀ ਚੱਲ ਰਹੇ ਆ, ਤੇ ਉਹਨਾਂ ਨੂੰ as a matter of precaution ਉਹਨਾਂ ਨੇ ਕਰਾਇਆ ਹੋਣਾ, ਬਟ ਅਫੀਸ਼ੀਅਲੀ ਜਿਹੜੀ ਇੰਟੀਮੇਸ਼ਨ ਹੈ ਰਾਇਨ ਇੰਟਰਨੈਸ਼ਨਲ।
ਠੀਕ ਹੈ।